ਆਹ ਦੇਖੋ ਬਾਈ, ਇਦਾਂ ਦਾ ਰਾਹ ਵਾ। ਹੁਣ ਇਹ ਪਾਣੀ ਦੇ ਵਿੱਚ ਦੀ ਗੱਡੀ ਅਸੀਂ ਲੈ ਕੇ ਜਾਣੀ ਆ।
ਮੈਨੂੰ ਦੱਸੀ ਜਾਇਓ ਵੀ ਕਿੱਥੇ ਕਿ ਰੱਖਾ ਗੱਡੀ ਥੋੜੀ ਜਿਹੀ, ਇਹ ਵੀ ਆਈਡੀ ਪਾਣੀ ਪਾਣੀ ਵਾਲੀ ਜੀ ਜਗ੍ਹਾ।
ਵਿਚਾਲੇ ਵਿਚਾਲੇ ਰੱਖ ਗੱਡੀ ਬਸ। ਹਾਂ ਹਾਂ, ਇਹ ਕਿਹੜਾ ਪੱਕਾ ਹੀ ਇਥੋਂ। ਇੱਕ ਦਿਨ ਦਾ ਟੂਰ ਆਪਾਂ ਪੰਜਾਬ ਵਾਲੇ ਬੰਦੇ ਆਰਾਮ ਨਾਲ ਕਰ ਬਣਾ ਸਕਦੇ ਆ, ਆਪਣੀ ਫੈਮਿਲੀ ਦੇ ਨਾਲ ਆ ਸਕਦੇ ਹੋ।
ਉਹ ਇਹਨੂੰ ਹੌਲੀ ਕਰ ਯਾਰ,
ਉਹ ਦੇਖੀ, ਉਹ ਦੇਖ, ਉਹ ਉਹ ਵੀ ਰੌਲਾ ਮਾਰਨ ਲੱਗ ਗਿਆ, ਹੌਲੀ ਆ ਸਾਲ।
ਇਹਨੂੰ ਕਹੀਂ ਮਾੜਾ ਜਿਹਾ, ਕਹੀਂ ਕਹੀਂ ਕਹੀਂ।
ਹੋ ਗਿਆ ਚੱਲ ਹਰਜੀਤ, ਬਸ ਇੰਨਾ ਕਰ ਲਾ।
ਨਾ ਨਾ, ਮੈਨੂੰ ਮੂਹਰੋਂ ਹਵਾ ਆਈ ਜਾਂਦੀ ਵੀਰੇ।
ਕੋਈ ਇਸ਼ੂ ਨਹੀਂ, ਆਪਾਂ ਪਹੁੰਚ ਗਏ ਲੁਧਿਆਣੇ ਹੁਣ। ਘੰਟਾ ਘਰ ਦੇਖਣ ਲੱਗ ਗਿਆ
ਯਾਰ ਉਹ ਕਿੱਥੇ ਮਿਲੂਗਾ ਆਪਣਾ ਦੀਪਾ ਪ੍ਰਦੀਪ?
ਆਪਣਾ। ਬਸ ਗਾਹਾਂ ਹੀ ਆ, ਉਹ ਚੌਂਕ 'ਚ ਹੀ ਆ ਉਹ। ਪ੍ਰਦੀਪ ਗਾਹਾਂ ਵਾਲੇ ਦਾਣਾ ਮੰਡ, ਉਹ ਸਬਜ਼ੀ ਮੰਡੀ ਕੋਲੇ ਆ ਉਹਦਾ ਘਰ।
ਬਸ ਠੀਕ ਆ।
ਉਹਨੂੰ ਇੱਧਰ ਨੂੰ ਕਹਿਣਾ ਸੀਗਾ ਫਿਰ।
ਹਾਂ ਹਾਂ
ਉਹ ਸਰਦਾਰ ਉਹਦੇ ਕੋਲੇ ਇੱਕ ਦਿਨ ਮੈਨੂੰ ਮਿਲਿਆ ਇੱਥੇ
ਟਰੱਕ ਤੇ ਤਾਰਾਂ ਫਸ ਗਈਆਂ ਬਾਈ, ਜਾਮ ਲੱਗ ਗਿਆ ਪੂਰਾ ਇੱਥੇ।
ਹੈਗਾ
ਗਿੱਲ ਰੋਡ ਤੇ ਮਿਲਿਆ ਉਸ ਮੈਕੜੀ ਕੋਲੇ।
ਉਹ ਟਰੱਕ ਜਿਹੜਾ ਸਾਹਮਣੇ ਖੜਾ, ਉਹ 'ਚ ਤਾਰਾਂ ਫਸ ਗਈਆਂ। ਆਹ ਦੇਖੋ ਹੁਣ ਜਾਮ ਲੱਗਿਆ ਖੜਾ ਇੱਥੇ, ਫਸ ਗਏ ਗਲੀ ਦੇ ਵਿੱਚ। ਟੋਲ ਪਲਾਜ਼ੇ ਤੇ ਪਹੁੰਚ ਚੁੱਕੇ ਆ ਵੀ ਆਪਾਂ।
ਗਾਈਜ਼ ਵੀਰੇ,
ਗਾਇਸ ਵੀਰੇ,
ਇਹ ਟੋਲ ਪਲਾਜ਼ਾ ਮਹਿੰਗਾ ਹੋ ਗਿਆ, ਹੁਣ ਦੇਖਦੇ ਆਂ ਪਹਿਲਾਂ ਦੋ ਸੌ ਪੰਦਰਾਂ ਨਾ ਇਸ ਕਰਤਾ ਇਹਨਾਂ ਨੇ, ਉਹਦੇ ਦੋ ਸੌ ਪੰਦਰਾਂ
ਵੱਧਦੀ ਆ ਵੱਧਦੀ ਆ।
ਬਹੁਤ ਮਹਿੰਗਾ ਟੋਲ ਪਲਾਜ਼ਾ, ਇਹ ਬੰਦ ਹੋਣਾ ਚਾਹੀਦਾ ਜੀ।
ਲਿਖਿਆ ਹੋਇਆ, ਦੋ ਸੌ ਪੰਦਰਾਂ ਰੁਪਏ ਰੇਟ ਹੋ ਗਿਆ ਯਾਰ ਇਹਦਾ। ਦੇਖੋ ਆ ਲਿਖਿਆ ਹੋਇਆ, ਇਹ ਮਹਿੰਗਾ ਹੀ ਹੋਈ ਜਾਂਦਾ।
ਬਿੱਟੂ ਨੂੰ ਬੇਨਤੀ ਹੈ ਵੀ ਬੰਦ ਕਰਾ ਦੇਵੇ।
ਬਿੱਟੂ ਆਪ ਬੰਦ ਹੋਣ ਨੂੰ ਫਿਰਦਾ ਹੁਣ।
ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਜੀ ਕਿ
ਬਿੱਟੂ ਬਿੱਟੂ
ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੀ ਹੈ ਪੰਜਾਬ ਦਾ ਨਾ,
ਬੰਦ ਕਰਾਇਆ ਜਾਵੇ ਜੀ ਇਹ।
ਏਸ਼ੀਆ ਦਾ ਸਭ ਤੋਂ ਮਹਿੰਗਾ ਕੋਈ ਮਾਰ ਦੋ
ਏਸ਼ੀਆ ਦਾ।
ਅੱਧਾ ਤਾਂ ਪਾਣੀ ਪੱਤ
ਉਹ ਉਹ ਓਏ
ਜਦ
ਵਾਲਾ ਵੀ ਮਹਿੰਗਾ।
ਓਏ ਉਹਨੇ ਯੂਨੀਅਨ ਵਾਲਾ ਕਾਰਡ ਦੇਤਾ ਬਈ ਸੱਚੀ।
ਰੋਡ ਨਹੀਂ ਫਿਰ ਚੰਗੀ ਤਰ੍ਹਾਂ ਰੋਡ।
ਤੇਲ ਪਵਾਉਣ ਲਈ ਰੁਕਿਆ ਯਾਰ, ਮਸ਼ੀਨ ਨਹੀਂ ਚੱਲ ਰਹੀ।
ਫੜ ਯਾਰ,
ਨਹੀਂ ਚੱਲ ਗਈ, ਉਹਦੀ ਡੈਂਸਿਟੀ ਨਹੀਂ ਆ ਰਹੀ ਸੀ।
ਡੈਂਸਿਟੀ
ਚੱਲ ਗਏ ਹੁਣ।
ਚਰਨਜੀਤ ਪਵਾ ਰਿਹਾ ਤੇਲ। ਆਂਡਿਆਂ ਵਾਲੀ ਦੁਕਾਨ ਤੇ ਲੈਣ ਲੱਗੇ ਆ ਕੜਛੀ। ਸਾਡੇ ਕੋਲ ਕੜਛੀ ਨਹੀਂ ਸੀਗੀ, ਪਤੀਲਾ ਪਤੀਲਾ ਸਾਡੇ ਕੋਲ ਹੈਗਾ, ਕੁਛ ਬਣਾਵਾਂਗੇ ਉੱਥੇ ਜਾ ਕੇ ਆਪਾਂ।
ਹੂੰ
ਐਡੀ ਯਾਰ
ਇਹਦਾ ਬਰਾਬਰ ਹੀ ਲਾਦੀ ਵੀਰੇ ਮੈਨੂੰ ਥੋੜਾ ਫਰਕ ਆ, ਮਾੜਾ ਜਿਹਾ ਫਰਕ ਆ,
ਓਡੀ ਹੋਈ ਆ ਯਾਰ, ਲਗਭਗ ਬਰਾਬਰ ਜਿਹੀ ਆ, ਥੋੜੀਆਂ ਭੱਟੀਆਂ ਆ।
ਥੋੜਾ ਜਿਹਾ ਫਰਕ ਆ ਨਾ, ਚਲਾ ਦੇ ਦਿਓ।
ਤੇ ਅਸੀਂ ਸਾਂਝੀ ਲੈ ਕੇ ਨਾਂ ਲਿਖਾ ਲਿਆ ਵੀ ਆ ਕੇ ਟਰੈਵਲਿੰਗ ਟਰੈਵਲਿੰਗ ਗਰੁੱਪ ਦਾ ਨਾਂ ਲਿਖਾ ਕੇ ਕੜਛੀ ਤੇ। ਹੁਣ ਇਹ ਸਾਂਝੀ ਕੜਛੀ ਹੋ ਗਈ ਸਾਡੀ।
ਹਾਂਜੀ ਕਰਤੀ ਹੈ ਸਾਡੀ ਇਹ,
ਹੁਣ ਜਦੋਂ ਜਾਇਆ ਕਰਾਂਗੇ ਇਹ ਕੜਛੀ ਸਾਡੇ ਨਾਲ ਜਾਇਆ ਕਰੂਗੀ ਘੁੰਮਣ, ਸਾਂਝੀ ਕੜਛੀ।
ਪਤਾ ਨਹੀਂ ਪਤਾ ਨਹੀਂ ਕਿੱਦਾਂ ਲੈ ਕੇ ਆਉਣੇ ਆ।
ਬਾਈ ਦੀ ਲਿਖਾਈ ਵਾਲੀ ਘੈਂਟ ਆ ਯਾਰ,
ਉਹਨੇ ਫਾਰਸੀ ਚ ਲਿਖਤਾ।
ਉਰਦੂ ਜੀ ਲਿਖਿਆ ਉਹਨੇ ਟਰੈਵਲਿੰਗ ਵੀ। ਆਹ ਖੜੀ ਸਾਡੀ ਗੱਡੀ। ਰਾਹ 'ਚ ਮੋਟਰ ਚੱਲਦੀ ਸੀਗੀ, ਵਾਟਰ ਕੂਲਰ ਸਾਡਾ ਬਰਫ਼ ਨਾਲ ਭਰਿਆ ਹੋਇਆ ਸੀ, ਪਰ ਸਾਨੂੰ ਪਾਣੀ ਦੀ ਲੋੜ ਸੀ, ਅਸੀਂ ਪਾਣੀ ਭਰ ਲਿਆ। ਹੁਣ ਇਹ 'ਚ। ਪਾਣੀ ਭਰ ਕੇ ਮੋਟਰ ਤੋਂ ਹੁਣ ਚੱਲੇ ਆਂ। ਠੰਡਾ ਠੰਡਾ ਪਾਣੀ ਆਪ ਵੀ ਪੀ ਲਿਆ, ਹੁਣ ਗਾਹਾਂ ਨੂੰ ਚੱਲੇ ਆਂ।
ਪਹੁੰਚ ਚੁੱਕੇ ਆਂ ਵੀ ਆਪਾਂ kukanet ਵਾਲੇ ਜੰਗਲ 'ਚ। ਇਹੋ ਜਿਹਾ ਰਾਹ ਵਾ, ਇਹ hoshiarpur ਦੇ ਵਿੱਚ ਪੈਂਦਾ। ਰਾਹ ਤਾਂ ਟੁੱਟਿਆ ਹੋਇਆ, ਆਲੇ ਦੁਆਲੇ ਦਰਖਤ ਝਾੜੀਆਂ ਕਾਫੀ ਖੜੀਆਂ ਨੇ। ਥੋੜੀ ਦੇਰ ਤੱਕ ਹੋਰ ਵੀ ਵਧੀਆ ਮਾਹੌਲ ਬਣ ਜਾਣਾ।
ਲਦਾਖ ਦੇ ਲਈ ਫਿਰ ਤੈਨੂੰ ਪੱਕਾ ਕਰ ਦਈਏ, ਸਾਈ ਫੜਾ ਦਈਏ ਤੈਨੂੰ।
ਅੱਜ ਸਾਡਾ ਗਗਨ ਬਾਈ ਪੱਕਾ ਹੋ ਗਿਆ ਗੱਡੀ 'ਚ। ਪਹਿਲਾਂ ਸਾਨੂੰ ਯਕੀਨ ਨਹੀਂ ਸੀ ਇਹਦੇ ਤੇ, ਹੁਣ ਸਾਨੂੰ ਪੂਰਾ ਯਕੀਨ ਆ ਵੀ ਇਹ ਚਲਾ ਲੈਂਦਾ। ਰਾਹ ਰਾਹ ਸੋਹਣੇ ਹੋਣੇ ਸ਼ੁਰੂ ਹੋ ਗਿਆ ਬਾਈ। ਦੇਖੋ ਆਹ ਦੇਖੋ ਲੈ, ਜਿਵੇਂ ਪਹਾੜਾਂ ਦੇ ਵਿੱਚ ਮਾਹੌਲ ਹੁੰਦਾ ਸੜਕਾਂ ਵਾਲਾ, ਘੁੰਮ ਘੁੰਮਣ ਕੇ ਜਾਣ ਵਾਲੀਆਂ, ਉਦਾਂ ਦੀਆਂ ਸੜਕਾਂ ਹੁਣ ਇੱਥੇ ਆਉਣ ਲੱਗ ਗਈਆਂ।
ਹਾਂ, ਕਾਫੀ ਬੰਦੇ ਉਹ ਲੈ। ਹੂੰ
ਦਰਖਤ ਵੀ ਬਹੁਤ ਸੋਹਣੇ ਸੋਹਣੇ ਹੋ ਗਏ ਆ। ਬਸ ਹੁਣ ਅੱਗੇ ਜਾ ਕੇ ਹੋਰ ਵੀ ਵਧੀਆ ਸਾਨੂੰ ਮਾਹੌਲ ਦਿਖ ਜੇ, ਫਿਰ ਤਾਂ ਨਜ਼ਾਰਾ ਹੀ ਆ ਜਾਣਾ ਅੱਜ।
ਹਾਂ ਬਾ
ਵੈਸੇ ਅਸੀਂ ਗਏ ਹੋਏ ਆ ਪਹਿਲਾਂ, ਅੱਗੇ ਵੀ ਵਧੀਆ ਹੁੰਦਾ ਮਾਹੌਲ, ਹੋਰ ਵੀ ਘੈਂਟ ਹੁਣ ਕੰਮ।
ਬਾਈ ਇੱਥੇ ਡੈਮ ਆਂਦਾ ਇੱਕ ਹੈਗਾ ਇੱਥੇ ਡੈਮ ਜਿਹਾ।
ਡੈਮ ਹੁੰਦਾ ਇੱਥੇ? ਅੱਛਾ,
ਯਾਰ, ਉਹ
ਮੈਂ ਤੇ ਹਰਜੀਤ ਬਾਈ ਗਏ ਸੀ,
ਆਹ ਦੇਖੋ, ਆ
ਥਾਣਾ
ਚਰਨਜੀਤ ਗਏ ਸੀਗੇ।
ਪਹਾੜਾਂ ਦੇ ਵਿੱਚ ਇਹੋ ਜਿਹੇ ਰਾਹ ਹੁੰਦੇ ਆ, ਬਸ ਸਕੂਨ ਨਜ਼ਾਰੇ ਭਰੇ।
ਥਾਣਾ ਡੈਮ ਸੀਗਾ, ਥਾਣਾ ਉਹ ਯਾਰ ਲੱਗਾ ਉਹ ਮੋਰਨੀ
ਨਾਮ
ਇੱਧਰ ਬਾਂਸ ਬਹੁਤ ਹੋਏ ਆ ਯਾਰ,
ਮੋਰਨੀ
ਉਹ ਵੀ ਵਧੀਆ ਸੀਗਾ ਯਾਰ।
ਇੱਧਰ ਜ਼ਿਆਦਾ ਬਾਂਸਾਂ ਕਰਕੇ ਮਸ਼ਹੂਰ ਆ
ਮੋਰਨੀ ਤਾਂ ਬੜਾ
ਇੱਕ ਵਾਰੀ ਤਾਂ
hoshiarpur ਦਾ ਇਲਾਕਾ ਇਹ।
ਉਹ ਕਿਹੜੀ
kukanet ਦੇ ਗੇਟ ਤੇ ਆਪਾਂ ਪਹੁੰਚ ਚੁੱਕੇ ਆ ਵੀ ਇਦਾਂ ਦਾ ਗੇਟ ਬਣਿਆ ਹੋਇਆ kukanet ਐਂਟਰੀ ਤੇ। ਅੰਦਰ ਜਾ ਕੇ ਐਂਟਰੀ ਵੀ ਉਹ ਦੇਖ, ਘਮੱਕੜ ਮਿਲਣੀ ਹੋਈ ਇੱਥੇ ਪਿੱਛੇ ਜੇ ਘਮੱਕੜਾਂ ਦਾ ਟੂ ਉਹ ਗਰੁੱਪ
ਇੱਧਰ
ਪਾਣੀ ਹੈਗਾ, ਪਾਣੀ ਹੈਗਾ।
ਆ ਤੇ ਘਮੱਕੜ ਮਿਲਣੀ ਹੋ ਕੇ ਹਟੀ ਆ।
ਉਹ ਬਾਈ ਨੂੰ ਉਹ ਪਹਿਲਾਂ ਇਹ ਦੇਖ ਲਓ, ਆਪਾਂ ਬਣਾਉਣਾ ਇਹਨੂੰ ਬਾਈ ਉਹਨਾਂ ਨੂੰ ਪੁੱਛ ਕੇ ਅੰਦਰ ਅਸੀਂ ਚੁੱਲ੍ਹਾ ਚੱਲ ਬਾਲ ਸਕਦੇ ਹਾਂ।
ਇੱਥੇ ਐਂਟਰੀ ਹੁੰਦੀ ਆ,
ਪੁੱਛ ਲੈਣੇ।
ਤੇ ਐਂਟਰੀ ਹੁੰਦੀ ਆ।
ਕਿੰਨੀ ਐਂਟਰੀ? ਅੰਦਰ ਬਣਾਉਣ ਦਾ ਤਾਂ ਨਹੀਂ ਕੋਈ ਚੱਕਰ?
ਚੈੱਕ
ਬਣਾ ਲੈ ਨਾ, ਅਸੀਂ ਖਾਣਾ ਪੀਣਾ ਬਣਾਉਣਾ, ਅੰਦਰ ਕੋਈ ਚੱਕਰ ਤਾਂ ਨਹੀਂ?
Cylinder cylinder
Cylinder cylinder cylinder Okay okay sir.
ਆਪਾਂ ਅੱਗ ਜੇ ਯੂਜ਼ ਕਰਦੇ ਆ ਤਾਂ ਉਹਨੂੰ ਬੁਝਾ ਕੇ ਆਉਣਾ ਕੋਈ ਪ੍ਰੋਪਰ।
ਨਹੀਂ ਨਹੀਂ, ਸਿਲੰਡਰ ਹੈ ਸਾਡੇ।
ਨਹੀਂ, ਸਾਡੇ ਕੋਲ ਤਾਂ ਸਿਲੰਡਰ ਹੀ ਆਪਦਾ।
ਠੀਕ ਠੀਕ ਹੈ ਸਰ, ਇੱਧਰ ਨੂੰ ਚੱਲ ਜਾਈਏ।
ਨੀਚੇ ਨੂੰ ਵਧੀਆ ਗਰਾਊਂਡ ਹੈਗਾ।
ਠੀਕ।
ਇੱਧਰ ਬਾਂਸ ਵਾਲਾ ਬਹੁਤ ਸੋਹਣਾ ਇਲਾਕਾ, ਸਾਹਮਣੇ ਉਹ ਪਾਣੀ ਚੱਲ ਰਿਹਾ ਦੇਖੋ।
ਕਿੰਨੀ ਐਂਟਰੀ ਹੈ? ਤਿੰਨ ਸੌ ਦਿਓ ਯਾਰ।
ਤਿੰਨ ਸੌ ਮੈਂ ਦਵਾਂ।
ਤੇ ਇਹਦੇ ਕਰਕੇ ਪਾਣੀ ਚੱਲਣ ਕਰਕੇ ਹੀ ਮਸ਼ਹੂਰ ਆ ਰਾਹ ਦੇ ਵਿੱਚ, ਤੇ ਗੱਡੀ ਵੀ ਚਲਾਉਂਦੇ ਆ ਲੋਕ ਤੇ ਪਾਣੀ ਵੀ ਜਾਂਦੇ ਆ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਆਏ ਹੋਏ ਹਾਂ ਅਸੀਂ ਪਹਿਲਾਂ ਵੈਸੇ ਤਾਂ। ਠੀਕ ਹੈ ਠੀਕ ਹੈ, ਕੋਈ ਚੱਕਰ।
ਇੱਧਰ ਲਿਖਿਆ ਕੂੜਾ ਕਾੜਾ ਸਿੱਟਣਾ, ਸ਼ਰਾਬ ਪੀਣਾ ਮਨਾ ਹੈ।
ਆ ਨਹੀਂ ਯਾਰ, ਇਹਨੂੰ ਚਲੋ ਦਿਓ।
ਆ ਲੈ ਵੀਰੇ।
ਤਿੰਨ ਸੌ ਰੁਪਏ ਐਂਟਰੀ ਕਰਾ ਕੇ ਫਿਰ ਐਂਟਰੀ ਹੁੰਦੀ ਆ। ਆਹ ਦੇਖੋ ਬਾਈ, ਇਦਾਂ ਦਾ ਰਾਹ ਵਾ। ਹੁਣ ਇਹਦੇ ਪਾਣੀ ਦੇ ਵਿੱਚ ਦੀ ਗੱਡੀ ਅਸੀਂ ਲੈ ਕੇ ਜਾਣੀ ਆ।
ਅੱਛਾ ਇੱਧਰ, ਉਹ ਯਾਰ ਇੱਧਰ ਗਰਾਊਂਡ ਆ ਉਹ।
ਨਜ਼ਾਰੇ ਨੇ ਪੂਰੇ।
ਇੱਧਰ ਹੀ ਆ ਬਾਈ।
ਇੱਧਰ ਹੀ ਸੀ ਆਪਾਂ ਵੀ।
ਆਹ ਦੇ ਪੁਲ ਦੇ ਥੱਲੇ ਲੰਘਣੀ ਗੱਡੀ।
ਇੰਨਾ ਸੋਹਣਾ ਨਜ਼ਾਰਾ ਇਹਦੇ ਵਿੱਚ, ਪਾਣੀ ਦੇ ਵਿੱਚ ਦੀ ਗੱਡੀ ਜਾਂਦੀ ਆ।
ਥੱਲੇ ਕਰ ਪੂਰਾ।
ਕਿਆ ਬਾਤ
ਲੈ ਬਈ ਮਗਰਮੱਛ ਵੀ ਇੱਥੇ।
ਨਜ਼ਾਰੇ ਪੂਰੇ ਹੈ।
ਹੁਣ ਮੈਨੂੰ ਦੱਸੀ ਜਾਇਓ ਵੀ ਕਿੱਥੇ ਕੁ ਰੱਖਾਂ ਗੱਡੀ ਥੋੜੀ ਜਿਹੀ, ਇਹ ਵੀ ਆਈਡੀਆ।
ਵਿਚਾਲੇ ਵਿਚਾਲੇ ਰੱਖ ਗੱਡੀ ਬਸ।
ਪਾਣੀ ਪਾਣੀ ਵਾਲੀ ਚੀਜ਼ ਜਗ੍ਹਾ
ਹਾਂ ਹਾਂ, ਇਹ ਕਿਹੜਾ ਪੱਕਾ ਹੀ ਇਥੋਂ, ਇਹਦੇ
ਫਿਰ ਵੀ
ਇਹਨਾਂ ਫਰਸ਼ ਪਾਇਆ ਹੋਇਆ ਯਾਰ।
ਵਿੱਚ ਕੁਝ ਨਹੀਂ ਹੁੰਦਾ।
ਖੁਰ ਗਿਆ
ਇਹ ਭਗਵੰਤ ਮਾਨ ਸਾਹਿਬ ਨੇ ਪਾਇਆ ਆਪਣਾ
ਯਾਰ, ਕਿੰਨਾ ਵਧੀਆ ਯਾਰ।
ਘੈਂਟ ਆ। ਆ ਮਖਿਆਲ ਫਿਰਦਾ।
ਓਏ ਬੰਦ ਕਰ ਲਓ ਸ਼ੀਸ਼ੇ ਯਾਰ,
ਨਹੀਂ। ਆ ਦੇਖੋ,
ਇਸ ਰਸਤੇ ਦੇ ਆਲੇ ਦਾਲੇ ਬਾਂਸ ਖੜੇ ਆ, ਬਾਂਸ ਹੀ ਬਾਂਸ ਨੇ। ਆਹ ਗਾਂ ਮਰੀ ਪਈ ਯਾਰ ਤੇ ਡੈੱਡ ਬੋਡੀ। ਬਹੁਤ ਕੁਝ ਦੇਖਣ ਨੂੰ ਮਿਲਦਾ ਇੱਧਰ, ਕੁਦਰਤ ਦੇ ਨਾਲ ਜੁੜਿਆ। ਪਾਣੀ ਦੇ ਵਿੱਚ ਦੇਖੋ ਗੱਡੀ ਜਾ ਰਹੀ ਆ।
ਇੱਧਰ ਪੱਕੇ ਨੂੰ ਕਰ ਲਾ ਫੁੱਲ।
ਹਾਂ, ਇੱਧਰ ਦੀ ਜਾਣ ਲੱਗਾ ਗਗਨ। ਹਾਂ, ਅੱਛਾ, ਇਹਨੂੰ kukanet ਕਹਿੰਦੇ ਆ। ਇੱਕ ਦਿਨ ਦਾ ਟੂਰ ਆਪਾਂ ਪੰਜਾਬ ਵਾਲੇ ਬੰਦੇ ਆਰਾਮ ਨਾਲ ਕਰ ਬਣਾ ਸਕਦੇ ਆ, ਆਪਣੀ ਫੈਮਿਲੀ ਦੇ ਨਾਲ ਆ ਸਕਦੇ ਹੋ।
ਮੈਂ ਕੁਛ
ਇਹ ਕੀ ਸੀ?
ਇਹ ਥੱਲੋਂ ਰੋੜਾ
ਰੋੜਾ ਰੂੜਾ ਲੱਗਿਆ ਨਾ।
ਥੋੜਾ ਫਿਸਲ ਕੇ ਆ ਗਿਆ ਹੋਣਾ ਥੱਲੇ।
ਆ ਗੱਡੀ ਥੋੜੀ ਧਿਆਨ ਨਾਲ ਚਲਾਉਣੀ ਪੈਂਦੀ ਹੈ, ਰੋੜੇ ਰਾੜੇ ਦੇਖ ਕੇ, ਟੋਏ ਟਾਏ ਦੇਖ ਕੇ।
ਨੀ।
ਲੋਕ ਆਏ ਹੋਏ ਨੇ ਗੱਡੀਆਂ ਦੇ ਵਿੱਚ ਘੁੰਮਣ, ਕਈ ਲੋਕ ਆਪਣੀ ਫੈਮਲੀਆਂ ਦੇ ਨਾਲ ਆਏ ਹੋਏ ਨੇ। ਇੱਧਰ ਦੇਖੋ
ਆਏ
ਉਦੋਂ ਉਦੋਂ ਸੀਨ ਪਤਾ ਕੀ ਹੈ?
ਫੈਮਿਲੀ ਆ ਰਹੀ ਹੈ ਇੱਕ,
ਉਹ ਦੇਖ ਆਪਣੀ ਜਗ੍ਹਾ ਉਹ
ਤੇ ਇੱਧਰ ਲੋਕ ਗੱਡੀਆਂ ਲਾ ਕੇ ਪਿਕਨਿਕ ਮਨਾ ਰਹੇ ਨੇ, ਘੁੰਮ ਰਹੇ ਨੇ।
ਓਏ ਇੱਥੇ ਨਾ। ਅੱਛਾ
ਢਿੱਲੋਂ, ਆਪਣੀ ਜਗ੍ਹਾ ਉਹ ਆ।
ਉਹਦੇ ਨਹੀਂ, ਆਪਾਂ
ਜੋ
ਆਹੋ, ਇੱਥੇ ਇੱਥੇ ਹੀ ਬਣਾ ਲਾ, ਛਾਂ ਜੀ ਹੈਗੀ, ਇੱਥੇ ਲਾ ਲਾ ਗੱਡੀ।
ਫੋਟੋ ਇੱਥੇ ਖਿੱਚੀ ਸੀ ਉਹਦੇ। ਹਾਂ, ਇੱਥੇ ਕਿ ਲਾਉ।
ਹਾਂ, ਆਹ ਠੀਕ ਹੈ ਗਗਨ, ਹਨਾ?
ਬਾਈ ਇੱਥੇ ਧੁੱਪ ਵੱਧਦੀ ਨਹੀਂ ਘਟੂਗੀ ਹਨਾ, ਇੱਥੇ ਧੁੱਪ ਵੱਧਦੀ ਨਹੀਂ ਬਾਈ।
ਇੱਧਰ ਨੂੰ ਘੁਮਾ ਕੇ ਓਲਾ ਜਿਹਾ ਕਰ ਦਿੰਨੇ ਆ ਇਹਦਾ, ਹਨਾ?
ਹਾਂ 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 ਹਾਂ, ਇੱਥੇ ਲਾ ਲਾ ਵਾ ਗੱਡੀ। ਹੁਣ ਸਾਨੂੰ ਇੱਕ ਜਗ੍ਹਾ ਮਿਲ ਗਈ ਛਾਂ ਵਾਲੀ, ਇੱਥੇ ਰੁਕ ਕੇ
ਡੈਸਟੀਨੇਸ਼ਨ
ਚਲੋ
your nature.
ਅਸੀਂ ਲਾਉਂਦੇ ਆ ਸਿਲੰਡਰ ਕੁਦਰਤ ਦੇ
ਚਲੋ ਆ ਚਾੜ ਲੈ
ਨਿਕਲੋ ਯਾਰ, ਚਲੋ ਯਾਰ, ਉਹ
ਵਿੱਚ ਬੈਠ ਕੇ।
ਫੋਨ ਮੇਰੇ ਵਾਲਾ ਹਲੇ ਫੜਾ।
ਆਹ ਫੜਾ ਉਹਦਾ ਫੋਨ।
ਖਿੱਚੋ ਯਾਰ, ਪਿਆਜ਼ ਵੀ ਕੱਢੋ, ਕਿੱਥੇ ਕਿੱਥੇ। ਹਾਂ,
Your nature.
ਆ ਸਾਡਾ ਸਿਸਟਮ ਹੈ ਜੀ ਡੀਜੇ
ਆਹ ਜਗ੍ਹਾ ਤੇ ਰੁਕ ਗਿਆ, ਛਾਂ ਦੇ ਥੱਲੇ, ਦਰਖਤ ਥੱਲੇ ਅਸੀਂ ਆਪਣਾ ਸੈਟਅਪ ਲਗਾ ਲਿਆ, ਸਿਲੰਡਰ ਪਿਆ, ਉਹ ਸਾਡਾ ਪਤੀਲਾ, ਉਹ ਸਾਡੇ ਵਾਟਰ ਕੂਲਰ, ਇਹ ਚ ਖਾਣ ਪੀਣ ਵਾਲਾ ਸਮਾਨ ਜਿਹੜਾ ਅਸੀਂ ਬਣਾਉਣਾ, ਤੇ ਅਸੀਂ ਸਪੀਕਰ ਵੀ ਲੈ ਕੇ ਆਏ ਗਾਣੇ ਸੁਣਨ ਨੂੰ।
ਆ, ਮਿਨੀ ਹੋਮ ਥੀਏਟਰ।
ਪਿਕਨਿਕ ਵਾਲਾ ਪੂਰਾ ਮਾਹੌਲ ਆ।
ਇੱਧਰ ਵੀ
ਲੈ ਬਈ ਮੁੰਡੇ ਲੈ ਕੇ ਆਏ ਸਮਾਨ।
ਭਾਈ ਕੜਛੀ ਕਿੱਥੇ ਆ?
ਇੱਧਰ ਲੋਕ ਘੁੰਮਣ ਆਏ ਹੋਏ ਨੇ, ਇੱਧਰ ਆਲੇ ਦੁਆਲੇ ਪਹਾੜ ਨੇ, ਛੋਟੇ ਛੋਟੇ
ਉਹ ਕੜਛੀ ਉਹ ਚੋਂ ਕੱਢ ਕੇ ਲੈ ਕੇ ਆ, ਬ੍ਰੈਡ ਵੀ ਉਹਦੇ ਚ ਹੀ ਨੇ।
ਇੱਧਰ ਮੈਂ ਨਹੀਂ ਕਹਿੰਦਾ ਚਟਨੀ ਆ।
ਦਰਖਤ ਨੇ, ਤੇ ਜਿੱਥੇ ਅਸੀਂ ਰੁਕੇ ਨਾਲ ਹੀ ਪਾਣੀ ਵਗ ਰਿਹਾ। ਇੱਧਰ ਪਾਣੀ ਵੀ ਵਗ ਰਿਹਾ ਦੇਖੋ, ਇਹ ਕਾਫੀ ਦੂਰ ਤੱਕ ਜਾਂਦਾ, ਹੁਣ ਅੱਗੇ ਕਦੇ ਗਏ ਨਹੀਂ। ਸਾਨੂੰ ਇੱਥੇ ਦਰਖਤਾਂ ਦੇ ਵਿੱਚ ਚੌਪਿੰਗ ਬੋਰਡ ਮਿਲਿਆ, ਕਿਸੇ ਨੇ ਇੱਥੇ ਸਿੱਟਿਆ ਹੋਣਾ, ਸਾਡੇ ਕੰਮ ਆ ਜਾਓ। ਅਸੀਂ ਧੋ ਕੇ ਹੁਣ ਇਹਨੂੰ ਵਰਤਾਂਗੇ। ਦੇਖੋ ਚਰਨਜੀਤ ਧੋਣ ਲੱਗਿਆ ਹੋਇਆ ਚੌਪਿੰਗ ਬੋਰਡ, ਇਹ ਕਿਸੇ ਦਾ ਸਿੱਟਿਆ ਹੋਇਆ ਸਾਡੇ ਕੰਮ ਆ ਜਾਊ ਅੱਜ। ਆ ਚੱਕ ਜਲ ਪਿਆ ਸਿਲੰਡਰ।
ਡਨ ਆ।
ਬਸ ਠੀਕ ਆ, ਬਣ ਗਈ ਗੱਲ ਹੈ।
ਵਾ ਠੀਕ ਆ।
ਸਾਨੂੰ ਇਹ ਡਰ ਸੀਗਾ ਵੀ ਸਿਲੰਡਰ ਚੱਲੂਗਾ ਨਹੀਂ, ਕਿਉਂਕਿ ਇਹ ਮੰਗਵਾ ਸੀਗਾ।
ਗਗਨ, ਕੱਪੜਾ ਕੱਢ ਲਿਆ, ਉਹ ਸਾਫ਼ ਕਰ ਲਈਏ ਨਾ,
ਹਾਂ, ਕਿਹੜਾ ਕਪੜਾ? ਕੱਪੜਾ ਤਾਂ ਉਹ ਗੰਦਾ ਹੀ ਆ,
ਉਹ ਕੱਢ ਲਿਆ, ਕੋਈ ਨਾ।
ਯਾਰ, ਮਾਰ ਮੂਰ ਆ ਮੇਰਾ ਰੁਮਾਲ ਲੈ ਲੈ ਯਾਰ।
ਮੇਰੀ ਗੱਲ ਸੁਣੋ ਇੱਕ ਯਾਰ, ਮੇਰੀ ਗੱਲ ਸੁਣ।
ਗੰਦਾ ਹੀ ਆ।
ਕੜਾਹੀ ਪਤੀਲਾ ਹੀ ਚਾੜ ਲਿਆ ਬਾਈ। ਆ ਸਾਡਾ ਚਿਕਨ ਬਣ ਰਿਹਾ, ਬਣਾ ਰਿਹਾ ਵੀ ਚਿਕਨ।
ਬਸ ਠੀਕ ਆ ਯਾਰ, ਹੋ ਗਿਆ ਆਪਣਾ ਤੇਲ ਗਰਮ ਹੋ ਗਿਆ।
ਆਹ ਤੇ ਤੜਕਾ ਲੱਗ ਰਿਹਾ,
ਤੇ ਪਹਿਲਾਂ ਹੁਣ ਫਿਰ ਨਮਕ ਮਿਰਚ।
ਹਾਂ ਬਸ ਥੋੜਾ ਇਹਨੂੰ ਹੋ ਜਾਣ, ਥੋੜਾ
ਇਹਨੂੰ ਹੋ ਜਾਣ ਦੇ ਯਾਰ
ਕਾਲੀ ਮਿਰਚ ਪਾਣੀ
ਮਿਰਚ
ਥੋੜਾ ਕਾਲੇ ਜਿਹੇ
ਆ।
ਕਾਲੇ ਹੋਣੇ ਸ਼ੁਰੂ ਹੋ ਜਾਣ ਦੋ।
ਰੋਡ ਤੇ। ਹਾਂ,
ਹਾਂ, ਥੋੜਾ ਜਿਹਾ ਰੰਗ ਜਿਹਾ ਲਾਲ।
ਕਾਲੀ ਮਿਰਚ ਹੁਣੇ ਪਾ ਦੇ ਫਿਰ।
ਥੋੜਾ ਰੰਗ ਲਾਲ ਜਿਹਾ ਹੋ ਲੈਣ ਦੇ।
ਨਹੀਂ ਹੋ ਲੈਣ
ਕਾਲੀ ਮਿਰਚ
ਨਹੀਂ ਨਹੀਂ, ਜਿੰਨਾ ਚਿਰ ਉਹ ਨਹੀਂ ਰੰਗ ਬਦਲਦਾ ਉਹਨਾਂ ਚਿਰ ਕੁਛ ਨਹੀਂ ਪਾਉਣਾ।
ਦੋ। ਹਾਂ,
ਤੂੰ ਨਾਲੇ ਆ ਨਾ ਭਾਨੇ ਨੂੰ ਇੱਥੇ।
ਇਹ ਮੈਂ ਕਹਿੰਦਾ ਕਾਲੀ ਮਿਰਚ ਉਹ ਆ ਯਾਰ, ਸਖਤ ਆ ਨਾ।
ਮਸਾਲਾ ਸਾਡਾ ਰੈਡੀ ਹੋ ਗਿਆ ਬਾਈ, ਹੁਣ ਪਾਣੀ ਪਾਉਣ ਲੱਗੇ ਆ। ਪਾਣੀ ਵੀ ਅਸੀਂ ਫਿਲਟਰ ਵਾਲਾ ਪਾ ਰਹੇ ਆ। ਦੇ
ਠੀਕ ਆ, ਇੰਨਾ ਕੁ ਠੀਕ ਆ ਹੁਣ।
ਦੇਖ ਲਿਓ ਪਾਣੀ ਕਿੰਨਾ ਪਾਉਣਾ।
ਪਾਉਣ ਪਾਉਣ ਜਿੰਨਾ ਚਿਕਨ ਉਹਦੇ ਬਰਾਬਰ ਆ ਜਾਵੇ ਯਾਰ।
ਲੈ ਬਈ
ਬਰਾਬਰ ਹੋਰ ਕਰ ਇੱਕ ਬੋਤਲ।
ਇੱਕ ਉਹ ਇੱਕ ਬੋਤਲ ਹੋਰ ਪਾ ਦੇ,
ਬਸ ਦੇਖ ਲਓ ਯਾਰ, ਜਿੰਨੀ ਕੁ ਤਰੀ ਚਾਹੀਦੀ ਆ ਬਸ ਉਹਨਾਂ ਕੁ ਪਾਇਆ ਕਰੋ। ਬਾਹਲੀ ਤਰੀ ਆਪਾਂ ਬਣਾਉਣੀ ਨਹੀਂ ਅੱਜ, ਇੰਨਾ ਕੁ ਬਹੁਤ ਆਪਾਂ ਨੂੰ।
ਅੱਧੀ ਕੁ ਬੋਤਲ ਪਾ ਦੇ। ਦੋ ਮਿੰਟ ਤੋਂ
ਬਸ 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 ਬਸ, ਠੀਕ ਆ ਯਾਰ।
ਬਸ ਠੀਕ ਆ ਠੀਕ ਆ, ਥੋੜਾ ਹੋਰ ਪਾ ਦੇ, ਚੰਗੀ ਤਰ੍ਹਾਂ ਭੁੱਜ ਜੂਗਾ।
ਥੋੜਾ ਹੋਰ ਪਾ ਦੇ।
ਬਸ ਠੀਕ ਆ, ਬਸ ਬਸ, ਹੋਰ ਨਾ ਪਾਇਓ, ਹੋਰ ਨਾ ਪਾਇਓ, ਹੋਰ
ਥੋੜਾ ਬਹੁਤਾ। ਬਸ ਬਸ, ਹੁਣ ਹੁਣ ਨਹੀਂ, ਬਸ ਬਸ, ਠੀਕ ਆ।
ਥੋੜਾ ਬਹੁਤ ਉੱਡੂਗਾ ਵੀ,
ਨਾ ਪਾਇਓ, ਬਸ ਠੀਕ ਆ,
ਯਾਰ, ਥੋੜਾ ਬਹੁਤਾ ਉੱਡੂਗਾ ਵੀ,
ਮੱਚੂਗਾ ਵੀ ਨਾ,
ਚੱਲ ਪਾ ਦੇ ਪਾ ਦੇ।
ਥੋੜਾ ਬਹੁਤਾ ਉੱਡਣਾ ਵੀ ਆ।
ਮੱਚਣਾ ਵੀ ਆ ਨਾ।
ਆ ਥੋੜਾ ਜਿਹਾ।
ਚਲੋ ਹੁਣ ਯਾਰ, ਹੁਣ
ਕਈ ਕਿਲੋਮੀਟਰ ਅੱਗੇ ਤੱਕ ਐਵੇਂ ਪਾਣੀ ਵਗ ਰਿਹਾ, ਗੱਡੀਆਂ ਲੋਕੀ ਲੈ ਕੇ ਆ ਰਹੇ ਨੇ, ਪਿਕਨਿਕ ਮਨਾ ਰਹੇ ਨੇ। ਸੰਡੇ ਦਾ ਦਿਨ ਹੋਣ ਲੱਗਾ, ਸੰਡੇ ਦਾ ਦਿਨ ਹੋਣ ਕਰਕੇ ਕਾਫੀ ਲੋਕ ਆਏ ਹੋਏ ਆ।
ਸਾਡੇ ਮੁੰਡੇ ਫੋਟੋਆਂ ਖਿੱਚਣ ਲੱਗੇ ਹੋਏ ਨੇ, ਦੇਖ ਲਓ ਆਲੇ ਦੁਆਲੇ ਬਾਂਸ ਹੀ ਬਾਂਸ ਖੜੇ ਨੇ। ਵਧੀਆ ਮਾਹੌਲ ਹੈ, ਗਰਮੀ ਦੇ ਵਿੱਚ ਵੀ ਗਰਮੀ ਨਹੀਂ ਲੱਗ ਰਹੀ, ਠੰਡਾ ਮਾਹੌਲ ਆ। ਪੰਜਾਬ ਦੇ ਵਿੱਚ ਜੇ ਕਿਸੇ ਨੇ ਆਉਣਾ ਹੋਵੇ ਇੱਕ ਦਿਨ ਵਾਸਤੇ ਟੂਰ ਲਈ, ਉਹ ਇੱਥੇ ਆ ਕੇ ਇੰਜੋਏ ਕਰ ਸਕਦਾ। ਆਪਦੀ ਫੈਮਿਲੀ ਨਾਲ ਵੀ ਆ ਸਕਦੇ ਹੋ, ਦੋਸਤਾਂ ਨਾਲ ਵੀ ਆ ਸਕਦੇ ਹੋ, ਇਕੱਲੇ ਵੀ ਆ ਸਕਦੇ ਹੋ, ਜਿਵੇਂ ਮਰਜ਼ੀ ਤੁਹਾਡਾ ਜੀਅ ਕਰੇ ਤੁਸੀਂ ਆ ਸਕਦੇ ਹੋ। ਕਾਫੀ ਅੱਗੇ ਤੱਕ ਇਹ ਕਾਫੀ ਕਿਲੋਮੀਟਰ ਦਾ ਰਸਤਾ ਬਣਿਆ ਹੋਇਆ ਜਿੱਥੇ ਪਾਣੀ ਵਗ ਰਿਹਾ, ਸੜਕਾਂ ਸੜਕ ਦੇ ਉੱਤੇ ਚੱਲ ਰਿਹਾ। ਬਸ ਇੰਜੋਏ ਕਰ ਰਹੇ ਹਾਂ, ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ ਗੇੜੇ ਕੱਢਦਿਆਂ ਨੂੰ। ਪਾਣੀ ਦੇ ਵਿੱਚ ਬੈਠ ਕੇ ਹੁਣ ਅਸੀਂ ਬਚਿਆ ਖੁਚਿਆ ਜਿਹੜਾ ਸਾਡਾ ਸਮਾਨ ਸੀ ਉਹ ਵੀ ਖਾਣ ਲੱਗੇ ਹਾਂ, ਯਾਨੀ ਕਿ ਚਿਕਨ
ਓਏ ਆਲਾ ਭੁੱਖੇ।
ਹਰਜੀਤ ਵੀਰੇ,
ਚਿਕਨ।
ਹੂੰ ਹੂੰ
ਗੱਡੀਆਂ ਵਾਲੇ ਆ ਰਹੇ ਨੇ, ਨਜ਼ਾਰੇ ਲੈ ਰਹੇ ਨੇ, ਦੇਖੋ।
ਪ- ਪ੍ਰਦੀਪ ਆ ਆਪ ਦੀਲਾ ਜੱਕਾ, ਆਪ ਦੀਲਾ ਉਹ ਟੱਕਣ ਚੱਕ ਦੋ। ਬ੍ਰੈਡ ਬ੍ਰੈਡ ਲੈ ਕੇ ਆਓ ਯਾਰ, ਬ੍ਰੈਡ ਲੈ ਕੇ
ਉਹ ਪਾਣੀ ਪੈ ਜਾਣਾ, ਪਾਣੀ ਸਾਈਡ ਤੇ ਕਰ ਲਓ।
ਕੱਢ ਲੈਂਗੇ ਬਾਈ ਉਹਨੇ।
ਆਓ, ਬ੍ਰੈਡ ਲੈ ਕੇ ਆਓ।
ਉਹ ਯਾਰ ਉਹ ਉਹ ਬੰਦ।
ਸੇਵਾ ਕਰਦੇ ਦੀ ਵੀਡੀਓ ਬਣਾ।
ਚਾਂ ਜੀ ਸੇਵਾ ਕਰਨ ਲੱਗਿਆ ਬਈ।
ਪਰਮਾਤਮਾ ਇਹਨੂੰ ਚੜ੍ਹਦੀ ਕਲਾ ਰੱਖੇ ਜਿਹਨੂੰ ਨਹੀਂ ਮੰਨਦਾ।
ਜੋ ਸਾਡੇ ਕੋਲ ਸਮਾਨ ਬਚਿਆ ਸੀਗਾ ਆਪਾਂ ਇਸ ਨੂੰ ਖਵਾ ਚੁੱਕੇ ਹਾਂ।
ਇਹ ਆਪਾਂ ਨੂੰ ਕੁੱਤਿਆਂ ਨਾਲ ਬਹੁਤ ਜ਼ਰੂਰ ਦੇ ਦਿੰਦਾ।
ਆ ਚੱਕ ਵੀਰੇ, ਉਹ ਗੁੱਡ ਯਾਰ।
ਨਹੀਂ ਯਾਰ, ਐ ਨਹੀਂ ਯਾਰ।
ਉਹਨੂੰ ਪਤਾ ਲੱਗ ਜਾਣਾ ਇਹ ਬਿਰਿਆਨੀ ਹੈ ਕਿ ਕੀ ਆ।
ਇਹਨੂੰ ਹੌਲੀ ਕਰ ਯਾਰ,
ਉਹ ਦੇਖੀ, ਉਹ ਦੇਖ, ਉਹ ਉਹ ਵੀ ਰੌਲਾ ਪਾਉਣ ਲੱਗ ਗਿਆ। ਹੌਲੀ ਆ ਸਾਲ
ਇਹਨੂੰ ਕਹੀਂ ਮਾੜਾ ਜਿਹਾ, ਕਹੀਂ ਕਹੀਂ ਕਹੀਂ।
ਹੌਲੀ ਹੌਲੀ ਹੋਊਗਾ।
ਹੋ ਜਾਊਗਾ।
ਆ ਲੈ, ਹੋ ਗਿਆ ਤੇਰਾ ਡਨ।
ਡਨ,
ਲਓ ਵੀ ਜੋ ਅਸੀਂ ਸਮਾਨ ਬਣਾਇਆ ਸੀ ਪੂਰਾ ਹੁਣ ਮੁੱਕ ਚੁੱਕਿਆ। ਸਾਡੇ ਨਾਲ ਛੇਵਾਂ ਪਾਰਟਨਰ ਵੀ ਆ ਕੇ ਰਲ ਗਿਆ ਸੀਗਾ। ਚਲੋ ਹੁਣ ਅਸੀਂ ਥੋੜੇ ਚਿਰ ਬਾਅਦ ਇੱਥੋਂ ਚੱਲਾਂਗੇ ਵਾਪਸ।
Bye bye.
ਬਸ ਸਾਡਾ ਪੰਜ ਵਜੇ ਦਾ ਟਾਈਮ ਹੋ ਚੁੱਕਿਆ, ਸ਼ਾਮ ਦੇ ਪੰਜ ਵੱਜ ਚੁੱਕੇ ਨੇ। ਪੰਜ। ਇਹ ਸੀ ਬਾਈ ਆਪਣਾ ਅੱਜ ਦਾ ਕੁਕਾਨੇਤ ਦਾ ਇੱਕ ਦਿਨ ਦਾ ਟੂਰ। ਹੁਣ ਅਸੀਂ ਪੰਜ ਵਜੇ ਵਾਪਸੀ ਕਰਨ ਲੱਗੇ ਆਂ। ਹੁਣ ਆਪਾਂ ਕਰਦੇ ਇੱਥੇ ਵੀਡੀਓ ਨੂੰ ਖਤਮ, ਮਿਲਦੇ ਹਾਂ ਆਪਾਂ ਅਗਲੇ ਟੂਰ ਦੇ ਉੱਤੇ। ਧੰਨਵਾਦ ਜੀ, ਬਾਏ ਬਾਏ।